ਸ਼ਾਲੋਮ ਦੋਸਤੋ, ਸਾਡੇ ਨਾਲ ਇੱਕ ਹੋਰ ਸਥਾਨਕ ਵਿਅਕਤੀ ਮਜ਼ਦੂ- ਅ, ਮੌਜੂਦ ਨੇ। ਆਓ ਉਹਨਾਂ ਤੋਂ ਜਾਣਦੇ ਹਾਂ ਇੱਥੇ ਦੇ ਮੌਜੂਦਾ ਹਾਲਾਤ ਔਰ ਕੀ ਗਰਾਊਂਡ ਰਿਪੋਰਟ ਆ ਉਹਨਾਂ ਚੀਜ਼ਾਂ ਬਾਰੇ। ਅ, ਕੀ ਨਾਮ ਆਪਣਾ?
ਬਲਵਿੰਦਰ ਸਿੰਘ ਜੀ, ਆਰਮੀ ਚੋਂ ਰਿਟਾਇਰ ਹਾਂ ਮੈਂ ਜੀ।
ਓਕੇ।
ਤੇ ਮੈਂ ਇੱਥੋਂ ਅਜਨਾਲੇ ਦਾ ਹੀ ਰਹਿਣ ਵਾਲਾ ਵਾਂ।
ਅਜਨਾਲੇ ਤੋਂ ਰਹਿਣ ਵਾਲੇ।
ਤੇ ਇੱਥੋਂ ਦੇ ਹਾਲਾਤ ਜਿਹੜੇ ਹਾਲਾਤ ਨੇ ਬਹੁਤ ਮਾੜੇ ਆ, ਕਿਉਂਕਿ ਸਰਕਾਰਾਂ ਨੇ ਵੀ ਟਾਈਮ ਦੇ ਟਾਈਮ ਆਉਂਦੇ ਨੇ ਹੁਣ ਤੇ ਟਾਈਮ ਦੇ ਟਾਈਮ ਆ ਕੇ ਆਪਣਾ ਰੋਟੀਆਂ ਸੇਕਦੇ ਬਸ। ਕੋਈ ਇਹੋ ਜਿਹਾ ਵਧੀਆ ਪ੍ਰਬੰਧ ਨਹੀਂ ਕਰਦੇ ਕਿ ਜਿਹੜਾ ਆਉਣ ਵਾਲਾ ਟਾਈਮ ਹੈ ਜਿਹੜਾ ਵਧੀਆ ਲੰਘੇ, ਕਿ ਜਿਹੜੇ ਇੱਥੋਂ ਦੀ ਜਨਤਾ, ਜੇ ਇੱਥੋਂ ਦੇ ਕਿਸਾਨ ਆ, ਮਜ਼ਦੂਰ ਆ, ਉਹ ਨਾ ਗਰੀਬੀ ਦੀ ਮਾਰ ਥੱਲੇ ਆਉਣ। ਇੱਥੋਂ ਤੱਕ ਆ- ਆਏ ਨੇ ਜੋ ਵੀ ਮੰਤਰੀ, ਜੋ ਵੀ ਆਪਣਾ
ਕਾਵਾਂ ਦੇ ਅਥਰੂ ਪੂੰਝਦੇ ਆ ਵੀ ਅਸੀਂ ਵਿਖਾਉਂਦੇ ਆ ਲੋਕਾਂ ਨੂੰ ਵੀ ਅਸੀਂ ਗਏ ਆ, ਵੀ ਅਸੀਂ ਬੜਾ ਲੈਂਡ ਇਹਨਾਂ ਦਾ ਦੇਣ ਡਏ ਆ, ਵੀ ਮਦਦ ਕਰਨ ਡਏ ਆ, ਪਰ ਨਹੀਂ, ਕੁਝ ਨਹੀਂ ਆਂਦਾ, ਕੁਝ ਨਹੀਂ।
ਬਾਕੀ ਬਾਕੀ ਅਸੀਂ ਕਿਸੇ ਪਾਰਟੀ ਨਾਲ ਨਹੀਂ ਕਹਿਣ ਦੇ ਕਿ ਕੋਈ ਅਕਾਲੀ, ਆਮ, ਕਾਂਗਰਸ, ਅਸੀਂ ਇਹ ਸਾਂਝੇ ਤੌਰ ਤੇ ਬੋਲ ਕਹਿਣ ਦੇ, ਹਾਂ, ਮਨੁੱਖਤਾ ਦੇ ਤੌਰ ਤੇ ਇੱਥੇ ਅਜੇ ਵੀ ਅਸੀਂ ਕਹਿਣ ਦੇ ਆ ਕਿ ਜਿਹੜੀਆਂ ਪਾਰਟੀਆਂ ਛੱਡੋ ਤੇ ਇੱਥੇ ਆ ਕੇ ਹਜੇ ਵੀ ਇਹਨਾਂ ਦੀ ਬਾਂਹ ਫੜੋ।
ਸਾਂਝੇ ਤੌਰ ਤੇ ਮਨੁੱਖਤਾ ਦੇ ਲਈ।
ਜੇ
ਪਰ ਜਿਵੇਂ ਟੀਵੀ ਤੇ ਬਹੁਤ ਸਾਰੇ ਲੋਕਾਂ ਨਿਊਜ਼ ਤੇ ਔਰ ਸੋਸ਼ਲ ਮੀਡੀਆ ਤੇ ਦਿਖਾਇਆ ਜਾ ਰਿਹਾ ਕਿ ਵੀ ਅਲੱਗ-ਅਲੱਗ ਲੀਡਰਸ ਆ ਰਹੇ ਨੇ ਇਹਨਾਂ ਇਲਾਕਿਆਂ ਦੇ ਵਿੱਚ, ਦੌਰਾ ਕਰਕੇ ਜਾ ਰਹੇ ਨੇ ਆ, ਤੇ ਉਹਨਾਂ ਦੇ ਆਉਣ ਤੋਂ ਬਾਅਦ ਵੀ ਕੋਈ ਇੰਪੈਕਟ ਨਹੀਂ ਹੈਗਾ।
ਆ ਰਹੇ ਨੇ, ਕੁਛ ਕਰਕੇ ਵੀ ਜਾਣ ਨਾ। ਹੁਣ ਅੰਮ੍ਰਿਤਸਰ ਤੋਂ ਆਏ ਨੇ ਜਿਹੜੇ ਵੀ ਸਮਾਜ ਸੇਵਕ ਵੀਰ, ਉਹ ਟਰੈਕਟਰ ਟਰਾਲੀਆਂ ਤੂੜੀ ਨਾਲ ਲੱਦੀਆਂ ਨੇ, ਵੰਡ ਦੀਆਂ ਲੱਦੀਆਂ ਨੇ, ਪਾਣੀ ਵਾਟਰ ਜਿਹੜਾ ਹੁੰਦਾ ਵਾ ਸ਼ੁੱਧ ਬੋਤਲਾਂ ਵਾਲਾ ਉਹ ਆਇਆ ਵਾ, ਉਹ ਤੋਂ ਆ ਕੰਮ ਨਾ।
ਜੀ। ਜੀ।
ਹੁਣ ਮੰਤਰੀ ਆਉਂਦੇ ਨਾਲ ਪਿੱਛੇ ਅੱਠ ਟਰਾਲੀਆਂ ਵੀ ਲਿਆਉਣ ਨਾ, ਉਹ ਲੱਗਦਾ ਇਹਨਾਂ ਨੂੰ ਚੰਗਾ। ਹੁਣ ਦੌਰਾ ਕਰ ਰਹੇ ਹੋ, ਉਹਦੇ ਦੌਰਾ ਤੇ ਆਪਾਂ ਹੈਲੀਕਾਪਟਰ ਤੋਂ ਬਹਿ ਕੇ
ਤਾਂ ਮਤਲਬ ਸਿਰਫ ਦੌਰਾ ਕਰ ਰਹੇ ਹੋ?
ਵਿਖਾਵਾ ਕਰਦੇ, ਵਿਖਾਵਾ ਕਰਦੇ ਆ,
ਕਰ ਸਕਦੇ ਆ। ਹੁਣ ਇੱਕ ਇਹ ਦੂਜੇ ਨੰਬਰ ਤੇ ਆ ਘੋਨੇ ਵਾਲਾ ਰਮਦਾਸ ਜੱਟਾ, ਉੱਥੇ ਇਹੋ ਜਿਹੇ ਲੋਕ ਹੈਗੇ ਜਿਹੜੇ ਕੋਠਿਆਂ ਤੇ ਫਸੇ ਆ, ਅੱਜ ਤੋਂ ਤਿੰਨ ਦਿਨ ਹੋ ਗਏ ਆ, ਲੈਟਰਿੰਗ ਬਾਥਰੂਮ ਉੱਥੇ ਕਰਨ ਡਏ ਆ, ਸਿਰ ਤੇ ਉਹਨਾਂ ਨੇ ਉਹ ਡੋਲੂ ਚੁੱਕੇ ਆ ਤੇ ਪਾਣੀ ਲੈਣ ਆਉਂਦੇ ਆ ਰਮਦਾਸੋਂ, ਜਿੱਥੇ ਉੱਚਾ ਥਾਂ ਵਾ, ਉੱਥੇ ਵੀ ਵੀਰ ਸਮਝ ਜਿਹੜੇ ਸਮਾਜ ਸੇਵਕ ਲੰਗਰ ਲੈ ਕੇ ਜਾਣ ਡੇ ਆ, ਉਹ ਪਾਣੀ ਦੇਣ ਡੇ ਆ।
ਜੀ।
ਇਹਨਾਂ ਕੋਲ ਹੈਲੀਕਾਪਟਰ ਨਹੀਂ ਹੈਗੇ। ਆਰਮੀ ਦੇ ਅੱਗੇ ਕਿਉਂ ਨਹੀਂ ਭਗਵੰਤ ਮਾਨ ਨੇ ਹੱਥ ਵਲਾਏ ਤੇ ਜਨਰਲ ਨੂੰ ਕਿ ਮੈਨੂੰ ਦੋ ਸਹਾਇਤਾ ਕਿ ਮੇਰਾ ਪੰਜਾਬ ਮੁਸ਼ਕਲ 'ਚ ਫਸਿਆ, ਆਰਮੀ ਆਏਗੀ। ਆਰਮੀ ਕਦ ਲਈ ਬਣੀ ਆ? ਮੁਸ਼ਕਲ ਲਈ।
ਤੇ ਇਧਰਲੇ ਪਾਸੇ ਐਨਡੀਆਰਐਫ ਦੀ ਕੋਈ ਟੀਮ ਨਹੀਂ ਆਈ ਅਜੇ ਤੱਕ?
ਐਨਡੀਆਰਐਫ ਦੀ ਤਾਂ ਟੀਮਾਂ ਆਈਆਂ ਨੇ ਤੇ ਪਰ ਕੀ ਜਿਹੜੀ ਸਰਕਾਰ
ਜੀ।
ਕੰਮ ਕੰਮ ਨਹੀਂ ਕਰਦੇ
ਸਰਕਾਰ ਦਾ ਕੰਮ ਕੀ ਆ? ਸਰਕਾਰ ਦਾ ਕੰਮ ਇਹ ਕਿ ਕੁਰਸੀਆਂ ਤੇ ਬਹਿ ਕੇ ਬਸ ਤਾੜੀਆਂ ਮਰਾਉਣੀਆਂ, ਵੋਟਾਂ ਮੰਗਣੀਆਂ। ਉਹ ਵੋਟਾਂ ਨਹੀਂ ਮੰਗਣੀਆਂ ਚਾਹੀਦੀਆਂ। ਜਿਹੜਾ ਹੁਣ ਆ ਕੇ ਗਰਾਊਂਡ ਲੈਵਲ ਤੇ ਆਉਣ, ਇੱਥੇ ਆ ਕੇ ਇਹਨਾਂ ਨੂੰ ਸਾਰੇ ਹਾਲ ਪੁੱਛਣ। ਹੁਣ ਅੱਗੇ ਅਸੀਂ ਜ- ਲੰਘਣ ਲੱਗਿਆ ਸਾਡਾ ਨਹੀਂ ਪਾਣੀ ਵਿੱਚ ਲੰਘਣ ਨੂੰ ਜੀ ਕੀਤਾ ਅਸੀਂ ਹਾਂ ਬਸ।
ਉਹ ਤੇ ਹੁਣ ਜਿੱਦਾਂ ਤੁਸੀਂ ਆਏ ਜੇ ਨਾ, ਇਦਾਂ ਹੀ ਉਹ ਆਉਂਦੇ ਆ। ਤੁਸੀਂ ਤੇ ਚਲੋ ਆ ਆਵਾਜ਼ ਆਵਾਜ਼ ਤੁਹਾਡਾ, ਹਾਂ,
ਤੇ ਬਾਕੀ ਇਹ ਵੀਰੇ, ਇਹ ਅਜਨਾਲਾ ਇਹ ਜਿਹੜਾ ਵਾ, ਇਹ ਗੁਰੂਆਂ ਦਾ ਇੱਥੋਂ ਵਾਸਾ ਵਾ।
ਧਰਤੀ ਆ।
ਜੀ।
ਇੱਥੇ ਬਾਬਾ ਬੁੱਢਾ ਸਾਹਿਬ ਜੀ ਦੇ ਜੇ ਸਮਾਧਾਂ ਨੇ, ਉੱਥੇ ਵੀ ਪਾਣੀ ਪੂਰਾ ਭਰ ਚੁੱਕਾ ਵਾ, ਅੱਜ ਤੋਂ ਤਿੰਨ ਦਿਨ ਹੋ ਗਏ ਨੇ। ਤੇ ਬਾਕੀ ਇੱਧਰ ਪੂਰਾ ਯਾਨੀ ਕਿ ਪਾਣੀ ਫੈਲ ਚੁੱਕਿਆ ਵਾ, ਸ- ਅਜਨਾਲਾ ਤੱਕ ਟੱਚ ਕਰ ਗਿਆ, ਡੇਰੇ ਬਾਬਾ ਨਾਨਕ ਤੋਂ ਲੈ ਕੇ ਅਦ- ਅਜਨਾਲਾ ਤੱਕ ਟੱਚ ਹੋ ਗਿਆ ਵਾ। ਤੇ ਇਹਦੇ ਵਿੱਚ ਜਿੰਨੇ ਵੀ ਪਿੰਡ, ਘੱਟੋ ਘੱਟ ਵੀ ਪੰਜਾਹ ਸੱਠ ਪਿੰਡ ਨੇ, ਸਾਰੇ ਪਾਣੀ ਦੀ ਮਾਰ ਥੱਲੇ ਆ ਚੁੱਕੇ ਨੇ।
ਜੀ।
ਔਰ ਇਹਨਾਂ ਦਾ ਇਹ ਆ ਕਿ ਆਪਾਂ ਸਰਕਾਰ ਨੂੰ ਇਹ ਮੰਗ ਕਰਦੇ ਆ ਕਿ ਜਿਨ੍ਹਾਂ ਨੇ ਹੁਣ ਝੋਨਾ ਤੇ ਗਵਾਤਾ ਆਪਣਾ, ਆਉਣ ਵਾਲੀ ਫਸਲ ਕਣਕ ਬੀਜਣੀ ਆ, ਤੇ ਰਹਿੰਦਾ ਬਹਿੰਦਾ ਕੋਈ ਵੀ ਪੰਜਾਬ ਸਰਕਾਰ ਇਹਨਾਂ ਨੂੰ ਮੁਆਵਜ਼ਾ ਦੇਵੇ।
ਜੀ।
ਪੰਜ ਤੋਂ ਕਿੱਲੇ ਤੋਂ ਪੰਜ ਨਹੀਂ ਦੇ ਸਕਦੇ, ਦਸ ਦੇ ਦਿਓ, ਪੰਜ ਦੇ ਦਿਓ, ਕਿ ਜਿਹੜੀ ਲਾਗਤ ਅਗਲੀ ਲਾਉਣੀ ਆ ਉਹ ਤੇ ਮਿਲ ਜੇ ਇਹਨਾਂ ਨੂੰ।
ਬਾਕੀ ਕੋਈ ਨਹੀਂ, ਪ੍ਰਮਾਤਮਾ ਜੇ ਇਹ ਸਰਕਾਰਾਂ ਨਹੀਂ ਹੱਥ ਫੜਨਗੀਆਂ ਤੇ ਗੁਰੂ ਰਾਮਦਾਸ ਦੀ ਇਹ ਨਗਰੀ ਆ ਤੇ ਇੱਥੇ ਜਿਹੜਾ ਵਸਦਾ ਭੁੱਖਾ ਨਹੀਂ ਮਰਦਾ, ਉਹਨੂੰ ਦੋ ਟਾਈਮ ਦੀ ਰੋਟੀ ਮਿਲਦੀ ਮਿਲਦੀ ਆ। ਪਰ ਇਹ ਸਰਕਾਰਾਂ ਫਿਰ ਅਗਲੀ ਵਾਰੀ ਵੋਟਾਂ ਨਾ ਮੰਗਣ ਆਉਣ ਪਿੰਡਾਂ 'ਚ, ਪਿੰਡਾਂ 'ਚ ਫਿਰ ਕੀ ਆ ਕਿ ਜੁੱਤੀਆਂ ਪੈਣੀਆਂ ਜੋ ਇਹਨਾਂ ਨੂੰ।
ਜਿਵੇਂ ਹੁਣੇ ਇੱਥੋਂ ਟਰਾਲੀ ਲੰਘੀ ਸੀ ਕੁਝ ਲੋਕਾਂ ਦੀ ਤੇ ਕੁਝ ਸਮਾਨ ਲੈ ਕੇ ਜਾ ਰਹੀ ਸੀ, ਤੁਸੀਂ ਵੀ ਕੁਝ ਸਮਾਨ ਦਿੱਤਾ ਉਹਦੇ?
ਅਸੀਂ ਤਾਂ ਕਿਉਂਕਿ ਆਪਣੀ ਜਿਹੜੀ ਆਪਾਂ ਮਿਹਨਤ ਕਰਦੇ ਆ ਉਹਦੇ ਵਿੱਚੋਂ ਕਿਹਾ ਕਿ ਨਹੀਂ, ਸਾਡੇ ਕੋਲ ਨਹੀਂ ਵੇਖਿਆ ਜਾਂਦਾ ਅੱਗੇ ਦੁੱਖ ਲੋਕ ਆਪਣੇ ਭਰਾਵਾਂ ਦਾ, ਸਰਦਾਰ ਭਰਾਵਾਂ ਦਾ, ਮਜਬੀ ਸਿੰਘ ਭਰਾਵਾਂ ਦਾ, ਸਾਰੀਆਂ ਕੌਮਾਂ ਦਾ ਸਾਡੇ ਕੋਲ ਦਰਦ ਨਹੀਂ ਵੇਖਿਆ ਜਾਂਦਾ।
ਜੀ,
ਅਸੀਂ ਆਪਣੀ ਜੇਬ ਦੇ ਵਿੱਚੋਂ ਜਿੰਨਾ ਕਿ ਹੈਗੇ ਆਪਾਂ
ਜਿੰਨੇ ਜੋਗੇ ਅਸੀਂ ਆਪਣਾ ਲੈ ਕੇ ਆਏ ਜੋ ਵੀ ਸਮਾਨ।
ਜੋ ਵੀ ਬਣਦਾ ਵਾ ਅੱਗੇ ਵੀ ਕਰਾਂਗੇ।
ਇੱਕ ਨਾ ਇੱਕ ਇੱਕ ਭਾਜੀ ਮਨ ਨੂੰ ਬੜੀ ਹੁੰਦਾ, ਮਤਲਬ ਕਿ ਹੁੰਦਾ ਆ ਵੇਖ ਕੇ ਵੀ ਸਰਕਾਰ ਆਪਣੇ ਇੱਥੇ ਜਿੰਨੇ ਆਏ ਨਾ, ਜਿੰਨੇ ਇੱਥੇ ਮੰਨ ਲਓ ਐਮ ਐਲ ਏ ਆਏ ਆ ਜਾਂ ਐਮ ਪੀ ਆਏ ਆ ਜਾਂ ਮੰਨ ਲਓ ਮੁੱਖ ਮੰਤਰੀ ਸਾਹਿਬ ਆਏ ਆ, ਸਾਰੀਆਂ ਪਾਰਟੀਆਂ ਪਾਰਟੀਆਂ ਨਾ ਇੱਥੇ ਤੇ ਇੱਕ ਬਹਾਨਾ ਬਣਿਆ ਇਹਨਾਂ ਦੇ ਭਾਅ ਦਾ, ਇਹ ਰੋਟੀਆਂ ਸੇਕਦੀਆਂ ਆਪਣੀਆਂ, ਹੋਰ ਕੁਛ ਨਹੀਂ ਤੋਂ ਵੱਧ ਹੈਗਾ। ਕੋਈ ਹੈਲਪ ਨਹੀਂ ਕਰਦੇ, ਕੁਛ ਨਹੀਂ ਕਰਦੇ। ਆ ਜਿੰਨੀ ਹੈਲਪ ਹੋਣ ਡਈ ਆ ਨਾ, ਇਹ ਸਾਰੀ ਆਮ ਪਿੰਡਾਂ ਦੇ ਮੁੰਡਿਆਂ ਵੱਲੋਂ ਜਾਂ ਮੰਨ ਲਓ ਪਿੰਡਾਂ ਦੀਆਂ ਜਿੰਨੇ ਵੀ ਬਣੇ ਆ ਖਾਣਾ, ਉਹ ਉਹ ਸਭ ਕੁਝ ਹਾਂ ਸਮਾਜ 'ਚ ਹੋ ਰਹੀ ਆ, ਆਪਣੇ ਕੋਲੋਂ ਕਰ ਰਹੇ ਆ, ਕਿਸੇ ਕੋਲੋਂ ਕਿਤੋਂ ਕੋਈ ਫੰਡ ਨਹੀਂ ਮਿਲਿਆ, ਕੁਛ ਨਹੀਂ ਮਿਲਿਆ।
ਸਮਾਜ ਤੋਂ ਹੀ ਹੋ ਰਹੀ ਹੈ, ਸਮਾਜ ਤੋਂ ਹੋ ਰਹੀ ਹੈ। ਓਕੇ,
ਜਿੱਦਾਂ ਮੰਨ ਲਓ ਮੈਂ ਸੌ ਪਾਤਾ, ਵੀਰ ਨੇ ਸੌ ਪਾਤਾ, ਇੱਦਾਂ ਹੋਣ ਡਈ ਆ। ਸਾਰੇ ਆਪਣਾ ਆਪਣਾ ਬਹਾਨਾ ਬਣਾ ਕੇ ਤੇ ਇੱਕ ਵੇਖਣ ਡਏ ਆ ਵੀ ਮਤਲਬ ਕਿ ਕੀ ਬਣ ਡਿਆ ਇੱਥੇ।
ਮਤਲਬ ਫੇਮ ਦਾ ਕਾਰਨ ਬਣ ਰਿਹਾ ਸਿਰ।
ਹਾਂ, ਫੇਮ ਦਾ ਕਾਰਨ ਇੱਕ ਵੋਟਾਂ ਦਾ ਆਪਣਾ ਬਹਾਨਾ ਬਣਾਉਂਦੇ ਆ ਕਿ ਮੈਂ ਉੱਥੇ ਗਿਆ ਹਾਂ ਤੇ ਮੈਂ ਵੇਖ ਕੇ ਆਇਆ, ਬਸ ਹੋਰ ਕੁਛ ਨਹੀਂ। ਜਾਂ ਤੇ ਸਵਾਦ ਤਾਂ ਜਾਂ ਪਿੱਛੇ ਇਹਨਾਂ ਦੇ ਬੰਦੇ ਆਉਣ, ਟਰਾਲੇ ਭਰ ਕੇ ਮਾਲ ਦੇ ਆਉਣ, ਪੱਠਾ ਆਵੇ, ਤੂੜੀ ਆਵੇ, ਵੰਡ ਆਵੇ ਡੰਗਰਾਂ ਦਾ, ਫੇਰ ਆ ਸਵਾਦ।
ਰਹਿੰਦੀ ਗੱਲ ਇਹ ਕਿ ਅੱਗੇ ਕੁਝ ਵੀ ਨਹੀਂ ਰਹਿ ਗਿਆ, ਨਾ ਤੂੜੀ ਰਹਿ ਗਈ ਆ, ਨਾ ਪੱਠਾ ਰਹਿ ਗਿਆ, ਨਾ ਫਸਲ ਰਹਿ ਗਈ ਕੋਈ ਵੀ।
ਸਵਾਲ ਕੱਲਾ ਇਹ ਨਹੀਂ ਆ ਕਿ ਗਾੜੀ ਬੰਦੇ ਭੁੱਖੇ ਮਰਨ ਡਏ ਆ, ਗਾੜੀ ਪਸ਼ੂ ਭੁੱਖੇ ਮਰਨ ਡਏ ਆ।
ਹੂੰ
ਮੇਨ ਗੱਲ ਪਸ਼ੂਆਂ ਦੀ ਆ, ਜਿਹੜੇ ਬੇਜ਼ਬਾਨੇ ਆ। ਬੰਦਿਆਂ ਸਰ ਜੂਗਾ, ਬੰਦਿਆਂ ਗਾਂਹ ਖਾ ਲੈਣਾ ਆਪਣਾ, ਕਿਸੇ ਨੇ ਕਿਤੋਂ ਕਿਸੇ ਨੇ ਕਿਤੋਂ, ਪਰ ਮੇਨ ਮੇਨ ਮੁੱਦਾ ਕਿ ਮੇਨ ਹੈਗਾ ਡੰਗਰਾਂ ਦਾ।
ਡੰਗਰ ਕੀ ਖਾਣਗੇ, ਡੰਗਰ ਪਾਣੀ।
ਡੰਗਰ ਖਾਣਗੇ, ਤੂੜੀ ਮਰ ਗਈ, ਸੁੱਕਾ ਸਾਰਾ ਮਰ ਗਿਆ, ਪੱਠੇ ਮਰ ਗਏ ਤੇ ਡੰਗਰ ਖਾਣਗੇ। ਤੇ ਉਹ ਡੰਗਰ ਵੇਖੀ ਦੇ ਵਿੱਚ ਰੁੜੇ ਆਉਂਦੇ ਵਿਚਾਰੇ, ਤੇ ਉਹ ਬੁਰਾ ਹਾਲ ਵਿਚਾਰਿਆਂ ਦਾ, ਉਹ ਬੜਾ ਮਨ ਨੂੰ ਦੁੱਖ ਲੱਗਦਾ ਵੇਖ ਕੇ ਕਿ ਸਾਡੇ ਨਾਲ ਗਲਤ ਹੋਇਆ ਸਾਡੇ ਨਾਲ।
ਜਿਵੇਂ ਪਿਛਲੇ ਦਿਨੋਂ ਬਿਆਨ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਜੀ ਦੁਆਰਾ ਕਿ ਵੀ ਇੱਥੇ ਜਿਹਨੂੰ ਜਿਹਨੂੰ ਜੋ ਜੋ ਲੋੜ ਹੈਗੀ ਮੈਂ ਉੱਥੇ ਪਹੁੰਚਾਊਂਗਾ, ਹਨਾ, ਉਹਨਾਂ ਨੇ ਇਹਦੇ ਲਈ ਵੀ ਕਿਹਾ।
ਹਾਂਜੀ, ਉਹਨਾਂ ਨੇ ਇੱਕ ਚਲੋ ਇਹਨਾਂ ਦੀ ਸਰਕਾਰ ਨਹੀਂ, ਅਸੀਂ ਪਾਰਟੀ ਚਲੋ ਜਿਹਨੇ ਚੰਗਾ ਕੰਮ ਕੀਤਾ ਅਸੀਂ ਤਾਂ ਬੋਲਾਂਗੇ। ਤਰਨ ਤਾਰਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਆਇਆ ਜੀ, ਉੱਥੋਂ ਦੇ ਪਿੰਡਾਂ ਨੇ ਕਿਹਾ ਜੀ ਕਿ ਆਹ ਬੰਨ ਟੁੱਟ ਚੱਲਿਆ ਜੋ ਸਾਨੂੰ ਕੁਛ ਦਿਓ।
ਡੀਜ਼ਲ
ਜੀ,
ਉਹਨੇ ਕਿਹਾ ਜੀ ਕਿ ਅਠਾਰਾਂ ਲੱਖ ਦਾ ਤੇਲ ਮੈਂ ਦਿੰਦਾ, ਦਸ ਹਜ਼ਾਰ ਇੱਕ ਵਾਰੀ ਲੀਟਰ ਦਿੱਤਾ, ਦਸ ਹਜ਼ਾਰ ਇੱਕ ਵਾਰੀ ਲੀਟਰ ਦਿੱਤਾ। ਅਸੀਂ ਸਰਕਾਰ ਦਾ ਨਹੀਂ, ਅਸੀਂ ਬਾਦਲ ਦੇ ਨਹੀਂ, ਇਹ ਨਹੀਂ ਕਹਿੰਦੇ ਕਿ ਉਹਦੇ ਅਸੀਂ ਚੇਲੇ ਉਹਦੇ ਚੇਲੇ, ਅਸੀਂ ਜੋ ਚੰਗਾ ਕੰਮ ਕਰਦਾ ਉਹਦਾ ਨਾਂ ਲੈਣ ਡਏ ਆ। ਉਹਨੇ ਚੰਗਾ ਕੀਤਾ ਵਾ, ਉਹ ਵਧੀਆ ਕੀਤਾ ਵਾ, ਕਿਉਂਕਿ ਜਿੱਥੇ ਵੀ ਬੰਦਾ ਹੁਣ ਮਰਨ ਡਿਆ ਕੋਈ, ਉਹਦੀ ਕੋਈ ਬਾਂਹ ਫੜਨ ਡਿਆ ਤਾਂ ਚੰਗਾ ਵਾ, ਉਹਦੇ ਲਈ ਰੱਬ ਆ। ਇਸ ਕਰਕੇ ਉਹਨੇ ਚੰਗਾ ਇਹ ਕੰਮ ਕੀਤਾ। ਇੱਥੇ ਹੁਣ ਜਿਹੜੇ ਆਉਣ ਡੇ ਮੰਤਰੀ, ਐਮ ਐਲ ਏ ਕੁਛ ਵੀ ਆ ਕੇ ਆਪਣੇ ਫੁਲਕੇ ਸੇਕ ਕੇ ਜਾਣ ਡੇ ਬਸ। ਜਾਂ ਤੇ ਨਾਲ ਹੁਣ
ਬਾਕੀ ਬਾਕੀ ਜਨਤਾ ਦਾ ਪਿਆਰ ਆ ਸਾਰਿਆਂ ਦਾ ਆਪਸ 'ਚ ਵੀ ਇੱਕ ਦੂਜੇ ਦਾ ਭਾ- ਭਾਈਚਾਰੇ ਦਾ ਪਿਆਰ ਆ ਵੀ ਇਹ ਜਿੱਦਾਂ ਸਰਕਾਰਾਂ ਨੂੰ ਇਹ ਜਿੱਦਾਂ ਸਾਨੂੰ ਤੋੜਦੀਆਂ ਨਾ, ਅਸੀਂ ਤੇ ਟੁੱਟਦੇ ਨਹੀਂ ਆ, ਸਾਡਾ ਫਿਰ ਪਿਆਰ ਆ, ਭਾਈਚਾਰਾ।
ਭਾਈਚਾਰਾ ਬਣਿਆ।
ਹਾਂ ਹਾਂ, ਇਹ ਉਹ ਵਹਿੰਦੇ ਆ, ਹੁਣ ਉਹਨਾਂ ਨੂੰ ਪਤਾ ਲੱਗਦਾ ਆ ਵੀ ਇਹ ਲੋਕ ਤੇ ਫੇਰ ਇਕੱਠੇ ਆ। ਅਸੀਂ ਤੇ ਭਾਵੇਂ ਹੁਣ ਕੋਈ ਇਸ ਜਾਤ ਪਾਤ ਦੀ ਗੱਲ ਹੀ ਕੋਈ ਨਹੀਂ ਆ, ਇਹ ਤੇ ਬਸ ਇਹ ਸਾਡੇ ਭਰਾ ਕੋਈ ਫਸਿਆ, ਅਸੀਂ ਤੇ ਉਹਦੀ ਅ, ਜੋ ਵੀ ਜਿੰਨਾ ਜੋਗੇ ਹੈਗੇ ਨਾਲ ਕਰਾਂਗੇ।
ਇੱਥੇ ਇੱਥੇ ਇਹ ਹੋਇਆ ਕਿ ਅਪ੍ਰੈਲ ਦੇ ਮਹੀਨੇ ਪਹਿਲਾਂ ਲੜਾਈ ਲੱਗ ਲੱਗ ਚੱਲੀ ਪਾਕਿਸਤਾਨ ਨਾਲ, ਉਹ ਤੋਂ ਬਚੇ ਆ ਤੇ ਹੜ੍ਹ ਦੀ ਮਾਰ ਨੇ ਮਾਰਤਾ। ਇਹ ਏਰੀਆ ਜਿਹੜਾ ਵਾ ਪੂਰਾ ਬੈਲਟ ਏਰੀਆ, ਬਾਰਡਰ ਏਰੀਆ, ਇਹ ਉੱਨੀ ਸੌ ਸੰਤਾਲੀ ਤੋਂ ਮਾਰਾਂ ਥੱਲੇ ਆਉਣ ਡਿਆ ਵਾ ਤੇ ਮਾਰਾਂ ਤੱਕ ਦੋ ਹਜ਼ਾਰ ਪੱਚੀ ਚ ਵੀ ਆ ਗਿਆ ਜੋ। ਇਹਦੇ ਵਿੱਚ ਸਰਕਾਰਾਂ ਨੂੰ ਬਹੁਤ ਜ਼ਿਆਦਾ ਸੋਚਣਾ ਚਾਹੀਦਾ ਡੂੰਘਾਈ ਤੱਕ ਕਿ ਜਿਹੜਾ ਘੋਨੇਵਾਲ ਦਾ ਬੰਨ੍ਹ ਆ ਰਾਵੀ ਦਾ, ਉਹਨੂੰ ਮਜ਼ਬੂਤ ਕਰਨ ਤੇ ਨਾ ਕਿਸੇ ਤੇ ਆਫਤ ਆਵੇ। ਆਪਣੇ ਘਰ ਦੀਆਂ ਦੀਵਾਰਾਂ ਪੱਕੀਆਂ ਹੋਣਗੀਆਂ ਤੇ ਆਪਣਾ ਕਿ- ਕਿਉਂ ਕੋਈ ਕਰ ਜੂਗਾ ਨੁਕਸਾਨ? ਜਦੋਂ ਆਪਣੀਆਂ ਦੀਵਾਰਾਂ ਹੀ ਕੱਚੀਆਂ ਨੇ ਤੇ ਨੁ- ਨੁਕਸਾਨ ਆਈ ਵਾਰੀ ਇਸ ਤਰ੍ਹਾਂ ਹੀ ਹੋਣਾ ਵਾ, ਆਈ ਵਾਰੀ ਹੋਊਗਾ।
ਕਰਨ ਦੇ ਹੈਗੇ। ਕਰਨ ਦੇ।
ਸੋ ਜਿਸ ਤਰ੍ਹਾਂ ਨਾਲ ਤੁਸੀਂ ਦੇਖ ਸਕਦੇ ਹੋ ਕਿ ਸਰਕਾਰਾਂ ਬੇਸ਼ੱਕ ਵਿਫਲ ਨੇ, ਲੇਕਿਨ ਭਾਈਚਾਰਾ ਆਪਸ 'ਚ ਕਾਮਯਾਬ ਹੈ। ਅਸੀਂ ਪਿੱਛੇ ਵੀ ਦੇਖ ਕੇ ਆਏ ਹਾਂ, ਗੁਰਦੁਆਰਾ ਸਾਹਿਬ ਵੱਲੋਂ ਲੰਗਰ ਉੱਥੇ ਲਗਾਇਆ ਗਿਆ ਔਰ ਉਹਨੂੰ ਪੈਕ ਕਰਕੇ ਵੀ ਅੱਗੇ ਤੱਕ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ। ਲੇਕਿਨ ਤੁਸੀਂ ਸੁਣਿਆ ਸਥਾਨਕ ਲੋਕਾਂ ਦੀ ਦੁੱਖ ਨੂੰ, ਉਹਨਾਂ ਦੇ ਤਕਲੀਫ ਨੂੰ ਕਿ ਵੀ ਕਿਸ ਤਰੀਕੇ ਨਾਲ ਉਹਨਾਂ ਦਾ ਦਰਦ ਆ ਆਪਣੇ ਭਾਈਚਾਰੇ ਲਈ ਜੋ ਵੀ ਅਗਲੇ ਪਿੰਡਾਂ 'ਚ ਵਸਦਾ ਹੈ। ਸੋ ਇਸੇ ਦਰਦ ਨੂੰ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਔਰ ਕੋਸ਼ਿਸ਼ ਕਰਾਂਗੇ ਕਿ ਇਹਦੇ ਉੱਤੇ ਰਿਐਕਸ਼ਨ ਜ਼ਰੂਰ ਦਿਓ, ਨਹੀਂ ਤਾਂ ਆਪਣੀ ਪ੍ਰੋਫਾਈਲ ਤੇ ਆਪ ਹੀ ਬੋਲੋ, ਲੇਕਿਨ ਇਹਨਾਂ ਲੋਕਾਂ ਦੇ ਹੱਕਾਂ ਦੇ ਵਿੱਚ ਜ਼ਰੂਰ ਬੋਲੋ।
ਥੋੜਾ ਜਿਹਾ ਇਹਨਾਂ ਕੋਲ ਭਾਵੇਂ ਪੁੱਛ ਲਓ ਕਿ ਅੱਗੇ ਕੀ ਮਾਹੌਲ ਚੱਲ ਰਿਹਾ, ਇਹ ਵੀ ਦੱਸਣਗੇ ਤੁਹਾਨੂੰ।